ਰਾਜਪੂਤ, ਰਾਜਪੂਤ।
ਹੁਲਾਰੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਔਰ ਸਰਗੋਧੇ ਵਾਲਾ, ਸਰਗੋਧੇ ਵਾਲਾ ਬੰਦੇ ਮਾਰ। ਹੁਣ ਦੇਖਦਾ ਵੀ ਗੱਲ, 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 ਆ ਕੀ ਬਣਦੀ ਕਬੱਡੀ।
ਸਵਾਦ ਸਾਹਿਬ ਟਾਕਾ ਨਹੀਂ ਦੀਆਂ ਖੇਡ ਗਰਾਊਂਡਾਂ ਹੋਣਗੀਆਂ। ਬੰਦੇ ਮਾਰ ਮਾ ਖੇਡ ਕਬੱਡੀ ਦਾ, ਉਹ ਲਹਿੰਦੇ ਪੰਜਾਬ ਦਾ ਰਾਜਪੂਤ, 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 ਬੱਲੇ, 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 ਬੱਲੇ।
ਹਾਂ, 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 क्या बात है, कुछ बात है।
ਆ ਤੁਹਾਡੇ ਕਰਕੇ ਮੇਲੇ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ।
ਧੰਨਵਾਦ, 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 ਗੋਪੀ, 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 ਮੇਲਾ, ਮੇਲਾ,
ਮਾਨਕੀ ਵਾਲਾ, ਮਾਨਕੀ ਵਾਲਾ ਗੋਪੀ ਮੇਰੇ ਪੰਜਾਬੀ ਵੀਰਿਓ। ਆਓ ਚਰਨ ਸਿੰਘ ਦਾ ਪੁੱਤਰ, ਮੇਲਾ ਲੁੱਟ ਗਿਆ ਪਰਾਂਬਾ।
ਸਾਡੇ ਵਾਲਾ ਵੱਲੋਂ ਅੰਬੇ ਦੀ ਪਹਿਲੀ ਰੇਡ, 300, 300, 300। ਮਾਨਕੀ ਵਾਲਾ ਗੋਪੀ, ਕਬੱਡੀ, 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 ਕਬੱਡੀ ਹੈ, ਬੱਲੇ, ਕਬੱਡੀ, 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 ਕਬੱਡੀ।
ਓ ਕਬੱਡੀ, ਓ ਕਬੱਡੀ, ਓ ਕਬੱਡੀ, ਓ ਕਬੱਡੀ। ਇਹ ਮਾਨਕੀ ਵਾਲਾ ਗੋਪੀ ਆ, ਇਹ ਗੋਪੀ ਆ ਕਹਿੰਦੇ ਮਾਨਕੀ ਵਾਲਾ। ਇਹਨੇ ਲੰਮੇ ਸਮੇਂ ਬਾਅਦ ਜਦੋਂ ਟੋਰਾਂਟੋ ਦੀਆਂ